पाकिस्तान की ओर से लगातार अपनी नापाक हरकतें करते हुए नशीला पदार्थ भारत में भेजा जा रहा है। वहीं भारत में भी कुछ ऐसे लोग शामिल हैं जो कि पैसों के लालच में इस नशा तस्करी को बढ़ावा दे रहे हैं। ऐसा ही एक मामला पठानकोट के बमियाल सेक्टर की भारत पाक सीमा से सटी पहाड़ीपुर पोस्ट के साथ लगते इलाके में देखने को मिला, जहां से एक शख्स को पुलिस की सीआईए स्टाफ की ओर से काबू किया गया, जिससे हीरोइन व पाकिस्तानी ड्रोन काबू किया गया। पकड़े गए शख्स के तीन साथी 2 दिन पहले ही अमृतसर से आईएसटीएफ टीम की ओर से गिरफ्तार किए गए हैं। ये पूरी गैंग बमियाल सेक्टर में नशे के कारोबार में शामिल थी, जिन्हें अब काबू कर लिया गया है। इनसे अब पूछताछ की जा रही है। 2 दिन पहले भी पकड़े गए इसके तीन साथियों से दो पैकेट हीरोइन बरामद की गई थी। इन बातों का खुलासा एसएसपी पठानकोट ने किया। बने रहो हमारे साथ और देखते रहो PUNJAB JK NEWS।
Pathankot ਦੀ ਸੀਆਈਏ ਟੀਮ ਨੂੰ ਇੱਕ ਬਹੁਤ ਹੀ ਠੋਸ ਸੂਚਨਾ ਮਿਲੀ ਸੀ ਕਿ ਜਤਿੰਦਰ ਕੁਮਾਰ ਨਾਮ ਦਾ ਇੱਕ ਪੁਰਾਣਾ ਤਾਰਾਗੜ੍ਹ ਰਹਿਣ ਦਾ ਵਾਸੀ ਹੈ, ਜਿਹੜਾ ਕਿ ਆਪਣੇ ਤਿੰਨ ਹੋਰ ਸਾਥੀਆਂ ਦੇ ਨਾਲ ਜਿਹੜਾ ਇੰਟਰਨੈਸ਼ਨਲ ਬਾਰਡਰ ਆ, ਉੱਥੋਂ ਜਿਹੜੀ ਡਰੋਨ ਰਾਹੀਂ ਨਾਰਕੋਟਿਕਸ ਦੀ ਸਪਲਾਈ ਆ ਰਹੀ ਆ, ਇਹ ਬਤੌਰ ਕੋਰੀਅਰ ਉੱਥੋਂ ਜਦੋਂ ਡਰੋਨ ਡ੍ਰੌਪ ਕਰ ਦਿੰਦਾ, ਉਸ ਤੋਂ ਬਾਅਦ ਇਹ ਜਿਹੜਾ ਹੈਗਾ ਉੱਥੋਂ ਡਰੱਗਸ ਚੱਕ ਕੇ ਫਰਦਰ ਇਹ ਆਪਣੇ ਹੋਰ ਤਿੰਨ ਸਾਥੀਆਂ ਨਾਲ ਜਿਹੜੀ ਹੈਗੀ ਫਰਦਰ ਸਪਲਾਈ ਕਰਦਾ। ਅੱਜ ਸੂਚਨਾ ਮਿਲਣ ਤੇ ਜਤਿੰਦਰ ਕੁਮਾਰ ਨੂੰ ਉਸਦੇ ਇੱਕ ਮੋਟਰਸਾਈਕਲ, ਡਰੱਗਸ ਅਤੇ ਡਰੋਨ, ਜੋ ਕਿ ਪਾਕ ਸਾਈਡ ਤੋਂ ਆਇਆ ਸੀ ਔਰ ਇੰਡੀਅਨ ਸਾਈਡ ਦੇ ਵਿੱਚ ਆ ਕੇ ਉਹ ਕਿਸੇ ਆਪਣਾ ਬੈਲੈਂਸ ਜਿਹੜਾ ਉਹਦਾ ਵਿਗੜ ਗਿਆ, ਉਸ ਤੋਂ ਬਾਅਦ ਇਹ ਡਰੋਨ ਜਿਹੜਾ ਹੈਗਾ ਉਹ ਡਿੱਗ ਪਿਆ ਔਰ ਇਹਨੇ ਚੱਕ ਕੇ ਆਪਣੀ ਕਸਟਡੀ ਵਿੱਚ ਰੱਖਿਆ ਹੋਇਆ ਸੀ। ਸਮੇਤ ਡਰੋਨ ਦੇ ਇਹਨੂੰ ਕਾਬੂ ਕੀਤਾ। ਇਹਦੀ ਡਿਟੇਲ ਵਿੱਚ ਜਿਹੜੀ ਹੈਗੀ ਆ ਉਹ ਪੁੱਛਗਿੱਛ ਕੀਤੀ ਜਾ ਰਹੀ ਆ। ਹੁਣ ਤੱਕ ਤੇ ਜਿਹੜੀ ਪੁੱਛਗਿੱਛ ਹੋਈ ਆ, ਇਸ ਤੋਂ ਪਹਿਲਾਂ ਇਹ ਤਕਰੀਬਨ 6-7 ਵਾਰ ਡਰੋਨ ਰਾਹੀਂ ਜਿਹੜਾ ਹੈਗਾ ਸਪਲਾਈ ਲੈ ਚੁੱਕਾ ਔਰ ਫਰਦਰ ਆਪਣੇ ਸਾਥੀਆਂ ਰਾਹੀਂ ਅੱਗੇ ਤੋਂ ਅੱਗੇ ਜਿਹੜੇ ਹੈਗੇ ਆ ਉਹ ਡਰੱਗਸ ਦੀ ਸਪਲਾਈ ਇਹ ਕਰਦੇ ਸੀ। ਇਹ ਪੂਰੀ ਡਰੱਗ ਚੇਨ ਹੈ, ਜਿਹਦੇ ਵਿੱਚ ਇਹਨੂੰ ਜਤਿੰਦਰ ਕੁਮਾਰ ਨੂੰ ਇੱਥੇ ਅਰੈਸਟ ਕਰ ਦਿੱਤਾ ਗਿਆ। ਇਹਦੇ ਬਾਕੀ ਰਹਿੰਦੇ ਤਿੰਨ ਸਾਥੀਆਂ ਨੂੰ ਐਂਟੀ ਨਾਰਕੋਟਿਕ ਟਾਸਕ ਫੋਰਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਔਰ ਉਸ ਤੋਂ ਪਹਿਲਾਂ ਜਿਹੜੀ ਡਰੱਗਸ ਆਈ ਸੀ, ਉਹ ਪਠਾਨਕੋਟ ਪੁਲਿਸ ਨੇ ਜਦੋਂ ਡਰੋਨ ਨੇ ਡ੍ਰੌਪ ਕੀਤਾ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਆ ਸਰਚ ਦੇ ਦੌਰਾਨ ਜਿਹੜੀ ਹੈਗੀ ਆ ਉਹ ਅੱਧਾ ਅੱਧਾ ਕਿਲੋ ਦੀਆਂ ਦੋ ਖੇਪਾਂ ਜਿਹੜੀਆਂ ਹੈਗੀਆਂ ਉਹ ਉਸੇ ਲੋਕੇਸ਼ਨ ਤੋਂ ਬਰਾਮਦ ਕੀਤੀਆਂ ਜਿਸ ਲੋਕੇਸ਼ਨ ਤੇ ਇਹ ਆਪਰੇਟ ਕਰ ਰਿਹਾ ਸੀਗਾ, ਔਰ ਇਹਦੀ ਅੱਜ ਉਹਨੇ ਨਿਸ਼ਾਨਦੇਹੀ ਵੀ ਕੀਤੀ ਆ। ਉਸ ਨਿਸ਼ਾਨਦੇਹੀ ਦੇ ਆਧਾਰ ਦੇ ਉੱਤੇ ਉਹ ਜਿਹੜੀ ਡਰੱਗਸ ਦੀ ਪਹਿਲਾਂ ਰਿਕਵਰੀ ਹੋ ਚੁੱਕੀ ਹੈ, ਇਸ ਸੰਬੰਧੀ ਮੁਕੱਦਮੇ ਦਰਜ ਹੋ ਚੁੱਕੇ ਆ, ਉਹ ਵੀ ਸਾਰੇ ਦੀ ਸਾਰੀ ਇਸ ਪੂਰੇ ਦੇ ਪੂਰੇ ਜਿਹੜੇ ਹੈਗੇ ਆ ਉਹ ਗੈਂਗ ਨਾਲ ਕਨੈਕਟ ਕਰਦੀ ਆ। ਇਹ ਸਾਰੇ ਜਿਹੜੇ ਵਿਅਕਤੀ ਨੇ, ਇਹ ਜਤਿੰਦਰ ਕੁਮਾਰ ਤੋਂ ਇਲਾਵਾ ਜਿਹੜੇ ਤਿੰਨ ਹੋਰ ਫੜੇ ਗਏ ਨੇ, ਇਹ ਨਸ਼ੇ ਦੇ ਆਦੀ ਆ ਔਰ ਥੋੜੇ ਪੈਸਿਆਂ ਲਈ ਜਿਹੜੇ ਹੈਗੇ ਆ ਬਤੌਰ ਕੋਰੀਅਰ ਇਹ ਕੰਮ ਕਰਦੇ ਆ। ਸੋ ਇਹਨਾਂ ਨਾਲ ਸਖਤੀ ਨਾਲ ਪੁੱਛਗਿੱਛ ਜਾਰੀ ਹੈ। ਪੁੱਛਗਿੱਛ ਤੋਂ ਬਾਅਦ ਹੋਰ ਵੀ ਨਤੀਜੇ ਆਉਣ ਦੀ ਸੰਭਾਵਨਾ ਹੈ। ਇਹਨਾਂ ਵਿੱਚੋਂ ਜਿਹੜੇ ਪਹਿਲਾਂ ਫੜੇ ਗਏ ਆ, ਉਹਨਾਂ ਦਾ ਅਪਰਾਧਕ ਪਿਛੋਕੜ ਹੈ। ਉਹ ਪਹਿਲਾਂ ਇਲੀਗਲ ਮਾਈਨਿੰਗ ਦੇ ਵਿੱਚ ਉਹ ਗ੍ਰਸਤ ਸੀਗੇ। ਉਹਨਾਂ ਦੇ ਖਿਲਾਫ ਇਲੀਗਲ ਮਾਈਨਿੰਗ ਦੇ ਜਿਹੜੇ ਹੈਗੇ ਆ ਉਹ ਮੁਕੱਦਮੇ ਦਰਜ ਹੈ। ਜਿਹੜਾ ਜਤਿੰਦਰ ਕੁਮਾਰ ਹੈ, ਜਤਿੰਦਰ ਕੁਮਾਰ ਦੇ ਖਿਲਾਫ ਪਹਿਲਾਂ ਕੋਈ ਮੁਕੱਦਮਾ ਨਹੀਂ, ਪਰ ਕਿਉਂਕਿ ਇਹ ਡਰੱਗਸ ਲੈਣ ਦਾ ਆਦੀ ਹੈ ਔਰ ਇਸੇ ਲਾਲਚ ਦੇ ਵਿੱਚ ਇਹ ਆ ਕੇ ਇਹ ਜਿਹੜਾ ਉਹਨਾਂ ਨਾਲ ਮਿਲ ਕੇ ਇਹ ਕੰਮ ਕਰਦਾ ਰਿਹਾ ਸੀ। ਸੋ ਜਿੰਨੀਆਂ ਵੀ ਇਸ ਏਰੀਏ ਦੇ ਵਿੱਚ ਡਰੋਨ ਐਕਟੀਵਿਟੀਜ਼ ਹੋਈਆਂ ਆ, ਉਹਦੇ ਵਿੱਚ ਮੈਕਸਿਮਮ ਇਸ ਪੂਰੇ ਜਿਹੜਾ ਹੈਗਾ ਆ, ਇਸ ਪੂਰੇ ਆਰਗੇਨਾਈਜ਼ ਜਿਹੜੇ ਆ ਗੈਂਗ ਦਾ ਹੱਥ ਹੈ, ਉਹ ਅੱਜ ਇਹ ਇਹਨਾਂ ਦੀ ਪੁੱਛਗਿੱਛ ਤੋਂ ਸਾਬਤ ਹੋ ਗਿਆ। ਸੋ ਇਹਨਾਂ ਦੇ ਫੜੇ ਜਾਣ ਕਾਰਨ ਮੈਨੂੰ ਉਮੀਦ ਹੈ ਕਿ ਜਿਹੜੀ ਹੈਗੀ ਆ ਇਹ ਪੂਰੀ ਦੀ ਪੂਰੀ ਜਿਹੜੀ ਲੜੀ ਸੀਗੀ ਉਹ ਟੁੱਟੇਗੀ ਔਰ ਇਹਦੇ ਵਿੱਚ ਸਾਨੂੰ ਫਰਦਰ ਸਫਲਤਾਵਾਂ ਮਿਲਣਗੀਆਂ। ਧੰਨਵਾਦ।